ਇਹ ਇੱਕ ਰਾਤ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਮਨ ਬਹਾਦਰ ਨਾਮ ਦਾ ਲੜਕਾ ਹੈ, ਇਹ ਰੇਲਵੇ ਕਲੋਨੀ ਦੇ ਵਿੱਚ ਰਹਿੰਦਾ ਹੈ ਬਠਿੰਡਾ ਦੇ ਵਿੱਚ। ਰਾਤ ਇਹ ਆਪਣੀ ਰੇਹੜੀ ਜਿਹੜੀ ਸੀਗੀ ਉਸ ਤੋਂ ਬਾਅਦ ਕੰਮ ਖਤਮ ਕਰਕੇ ਜਾ ਰਿਹਾ ਸੀਗਾ, ਤਾਂ ਇਹ ਜਦੋਂ ਗਲੀ ਨੰਬਰ 1D ਦੇ ਕੋਲ ਪਹੁੰਚਿਆ ਤਾਂ ਉੱਥੇ ਕੁਝ ਅਣਪਛਾਤੇ ਵਿਅਕਤੀਆਂ ਨੇ ਇੱਕ ਮੋਟਰਸਾਈਕਲ ਤੇ ਜੋ ਆਏ ਸੀਗੇ, ਤਿੰਨ ਬੰਦੇ ਸੀਗੇ, ਉਹਨਾਂ ਨੇ ਉੱਥੇ ਰੋਕ ਕੇ ਇਹਦੇ ਸੱਟਾਂ ਮਾਰੀਆਂ। ਇਹਦੇ ਵਿੱਚ ਜਿਸ ਦੇ ਵਿੱਚ ਇੱਕ ਉਂਗਲ ਤੇ ਵੀ ਸੱਟ ਹੈਗੀ ਹੈ, ਇੱਕ ਹੈਡ ਇੰਜਰੀ ਵੀ ਹੈਗੀ ਹੈ ਤੇ ਜ਼ਖਮੀ ਹਾਲਤ ਵਿੱਚ ਇਸ ਦੇ ਰਿਸ਼ਤੇਦਾਰਾਂ ਵੱਲੋਂ ਇਸ ਨੂੰ ਸਿਵਲ ਹਸਪੀਟਲ ਬਠਿੰਡਾ ਵਿਖੇ ਦਾਖਲ ਕਰਾਇਆ ਗਿਆ, ਜਿੱਥੇ ਹੁਣ ਇਸ ਦਾ ਟ੍ਰੀਟਮੈਂਟ ਚੱਲ ਰਿਹਾ। ਅਸੀਂ ਥਾਣਾ ਸਿਵਲ ਕਨਾਲ ਕਲੋਨੀ ਦੇ ਵਿੱਚ ਇਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਬਿਲਕੁਲ ਸਖਤ ਕਾਰਵਾਈ ਕੀਤੀ ਜਾਊਗੀ ਤੇ ਸਾਡੀਆਂ ਵੱਖ-ਵੱਖ ਟੀਮਾਂ ਅਸੀਂ ਬਣਾ ਕੇ ਫਾਰਮ ਕਰਕੇ ਲਗਾ ਦਿੱਤੀਆਂ ਨੇ, ਜੋ ਕਿ ਜੋ ਦੋਸ਼ੀ ਨੇ ਉਹਨਾਂ ਨੂੰ ਟਰੈਕ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ।
ਸਰ, ਕੋਈ ਗੱਲਬਾਤ ਹੋਈ, ਉਹਨੂੰ ਪਹਿਚਾਣ ਹੋਈ ਜਾਂ ਕੋਈ ਦੁਸ਼ਮਣੀ ਨੂੰ ਲੈ ਕੇ ਪੁਰਾਣਾ ਕੋਈ ਝਗੜਾ ਹੋਇਆ?
ਫਿਲਹਾਲ ਜਿਹੜਾ ਜ਼ਖਮੀ ਹੈ ਉਸ ਦੇ ਵੱਲੋਂ ਕਿਸੇ ਦੇ ਉੱਪਰ ਸ਼ੱਕ ਨਹੀਂ ਜਤਾਇਆ ਜਾ ਰਿਹਾ, ਪਰੰਤੂ ਅਸੀਂ ਸਾਰੇ ਐਂਗਲਾਂ ਤੋਂ ਜਾਂਚ ਕਰ ਰਹੇ ਹਾਂ, ਜਿਸ ਦੇ ਵਿੱਚ ਕਿਉਂਕਿ ਜਿਹੜੇ ਬੰਦੇ ਸੀਗੇ ਇਹ ਤਿੰਨ ਬੰਦੇ ਸੀਗੇ, ਇੱਕ ਮੋਟਰਸਾਈਕਲ ਦੇ ਉੱਪਰ ਆਉਂਦੇ ਆ, ਪਹਿਲਾਂ ਰੈਕੀ ਕਰਦੇ ਆ ਤਾਂ ਉੱਥੇ ਜਿਹੜੇ ਹੈਗੇ ਸੱਟਾਂ ਮਾਰਦੇ ਆ। ਵੱਖ-ਵੱਖ ਟੀਮਾਂ ਜਦੋਂ ਲੱਗੀਆਂ ਹੋਈਆਂ ਨੇ, ਜਦੋਂ ਬੰਦੇ ਆਇਡੈਂਟੀਫਾਈ ਹੋਣ ਤੇ ਉਹਨਾਂ ਦੀ ਜਦੋਂ ਅਰੈਸਟ ਹੋਊਗੀ, ਤਫਤੀਸ਼ ਦੌਰਾਨ ਜਿਹੜਾ ਹੈਗਾ ਕਲੀਅਰ ਜਿਹੜਾ ਮੋਟਿਵ ਹੈਗਾ ਪਤਾ ਲੱਗ ਸਕੇਗਾ ਕਿ ਵੀ ਇਸ ਦੇ ਸੱਟਾਂ ਕਿਉਂ ਮਾਰੀਆਂ ਗਈਆਂ।